ਵੈਨਿਊ ਆ ਗਈ ਜੀ, ਦੋ ਹਜ਼ਾਰ ਵੀਹ ਮਾਡਲ ਹੈ, ਡੀਜ਼ਲ ਵੇਰੀਐਂਟ ਹੈ, S X optional ਹੈ ਜੀ।
ਡੀਜ਼ਲ ਦੀ S X optional top model, ਸਨਰੂਫ ਵਾਲੀ,
optional top model ਜੀ। ਸਨਰੂਫ ਆ ਗਿਆ, ਪੁਸ਼ ਬਟਨ ਸਟਾਰਟ ਆ ਗਿਆ ਜੀ, ਏਅਰ ਪਿਉਰੀਫਾਈ ਆ ਗਿਆ।
ਹੂੰ ਡਾਇਮੰਡ ਕੱਟ ਲਾਇਆ।
ਬਰੀਜ਼ਾ ਆ ਗਈ ਜੀ, ਦੋ ਹਜ਼ਾਰ ਚੌਵੀ ਮਾਡਲ ਹੈ, L X I ਹੈ, ਜੂਨ ਮਹੀਨੇ ਦੀ ਕਾਰ ਹੈ, ਉਨਾਨਵੇਂ ਸੌ ਕਿਲੋਮੀਟਰ ਚੱਲੀ ਹੈ, ਨੈਕਸਟ ਟੂ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ।
ਹੂੰ ਓਕੇ, ਉਨਾਨਵੇਂ ਸੌ।
ਹਾਂਜੀ, ਉਨਾਨਵੇਂ ਸੌ ਚੱਲੀ ਸਿਰਫ ਜੀ, ਸਰਵਿਸ ਵੀ ਨਹੀਂ ਹੋਈ ਜੀ ਪਹਿਲੀ ਅਜੇ।
ਸਰਵਿਸ ਵੀ ਨਹੀਂ ਹੋਈ ਫਿਰ ਇਹ ਹਿਸਾਬ ਨਾਲ ਤਾਂ। V X I petrol the automatic Dzire, ਘੱਟ ਰੇਟ ਦੇ ਵਿੱਚ ਬਾਈ ਜੀ ਆਟੋਮੈਟਿਕ ਡਿਜ਼ਾਇਰ ਲੱਭਣੀ ਆ ਤਾਂ ਬਹੁਤ ਮੁਸ਼ਕਲ ਹੋ ਜਾਂਦੀ ਆ, ਪਰ ਤੁਹਾਡੇ ਵਾਸਤੇ ਖੜੀ ਆ ਜਿਹੜੇ ਬੰਦੇ ਨੂੰ ਆਟੋਮੈਟਿਕ ਗੱਡੀ ਚਾਹੀਦੀ ਆ।
ਬਿਲਕੁਲ ਜੀ ਬਿਲਕੁਲ।
ਬਾਕੀ ਐਂਡਰੋਇਡ ਪਲੇਅਰ ਲੱਗਿਆ, ਸੀਟ ਕਵਰ ਨਵੀਂ।
ਐਂਡਰੋਇਡ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ ਆਪਾਂ। ਖੜੇ ਆ ਬਾਈ ਜੀ ਸ਼ਹਿਰ Ferozepur ਦੇ ਵਿੱਚ Ganpati Car Zone ਦੇ ਉੱਤੇ, ਤੇ ਸਾਗਰ ਵੀਰ ਆਪਣੇ ਨਾਲ ਆ। ਕੀ ਹਾਲ ਆ ਵੀਰੇ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ? ਤੁਹਾਡਾ ਮੋਸਟ ਮੋਸਟ welcome. ਤੁਸੀਂ ਭਰਾ ਕੋ ਫਿਰ ਆਏ।
Thank you ਵੀਰੇ, thank you. ਹਾਂਜੀ ਹਾਂਜੀ, ਤੇ ਕਾਫੀ ਟਾਈਮ ਬਾਅਦ ਆਇਆ ਹਨਾ।
ਹਾਂ ਬਿਲਕੁਲ ਜੀ ਬਿਲਕੁਲ, ਕਾਫੀ ਟਾਈਮ।
ਠੀਕ ਹੈ ਵੀਰੇ, ਤੇ ਕਾਰਾਂ ਸਾਰੀਆਂ ਹੀ ਨਵੀਆਂ ਫਰੈਸ਼ ਦਿਖਾਵਾਂਗੇ, ਕੋਈ ਕਾਰ ਪੁਰਾਣੀ ਨਹੀਂ, ਸਾਰੀਆਂ ਨਵੀਆਂ ਹੋ ਗਈਆਂ ਨਾ।
ਬਿਲਕੁਲ ਬਿਲਕੁਲ, ਸਾਰੀਆਂ ਨਵੀਆਂ ਕਾਰਾਂ ਜੀ।
ਠੀਕ ਹੈ ਵੀਰੇ, ਤੇ ਫਿਰ ਸਟਾਰਟਿੰਗ ਕਿਹੜੀ ਤੋਂ ਕਰੀਏ?
ਸਟਾਰਟਿੰਗ ਕਰ ਲਓ ਜੀ, ਐਕਸ ਯੂ ਵੀ ਤੇ ਕਰ ਲਓ, ਚਾਹੇ ਸੰਨੀ ਤੋਂ ਕਰ ਲਓ ਕੋਈ।
ਹਾਂ, ਐਕਸ ਯੂ ਵੀ ਤੋਂ ਕਰ ਬਈ, ਦੱਸਿਓ ਜੀ ਇਹਦੇ ਬਾਰੇ।
ਇਹ ਐਕਸ ਯੂ ਵੀ ਤਿੰਨ ਸੌ ਹੈ ਜੀ, W eight optional model ਹੈ ਜੀ, ਉਹ ਵੀ ਆਟੋਮੈਟਿਕ ਦੇ ਵਿੱਚ।
ਹੂੰ ਠੀਕ ਹੈ,
ਜਮਾ ਨੈਕਸਟ ਟੂ ਸ਼ੋਰੂਮ ਕਾਰ ਹੈ, ਦੋ ਹਜ਼ਾਰ ਉੱਨੀ ਦਸੰਬਰ ਮਹੀਨੇ ਦੀ ਕਾਰ ਹੈ ਜੀ, ਤਿਹੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ ਕਾਰ।
ਆਟੋਮੈਟਿਕ। ਹੂੰ
ਤੁਸੀਂ ਕੰਡੀਸ਼ਨ ਚੈੱਕ ਕਰਾ ਸਕਦੇ ਹੋ ਜਸ ਵੀਰੇ, ਕਿੱਡੀ ਨਵੀਂ ਕਾਰ ਹੈ।
ਲਓ ਜੀ ਕਰੋ।
ਟੌਪ ਐਂਡ ਮਾਡਲ ਹੈ, ਜਿਹਦੇ 'ਚ ਅੱਠ ਏਅਰ ਬੈਗ ਆਉਂਦੇ ਆ ਜੀ, ਪੁਸ਼ ਬਟਨ ਸਟਾਰਟ ਹੈ ਜੀ, ਪੈਨ ਆਪਣਾ ਸਨ ਰੂਫ ਹੈ, ਆਟੋ ਸੈਂਸਰ ਵਾਈਪਰ ਨੇ, ਅਲਾਏ ਸਰ ਕੋਈ ਕੰਪਨੀ ਫਿਟਡ ਆਉਂਦਾ ਜੀ ਸਰ ਕੁਛ।
ਹੂੰ ਜੀ,
ਕਾਰ ਤੁਸੀਂ ਬਿਲਕੁਲ ਜੀ ਬਿਲਕੁਲ, ਅਲਾਏ ਵੀ ਕੰਪਨੀ ਵਾਲੇ ਆ ਗਏ ਜੀ।
ਅਲੋਏ ਵੀ ਕੰਪਨੀ ਵਾਲੇ ਆ ਗਏ ਹਨਾ। ਉੱਨੀ model, W eight optional, top model, diesel ਹੈ, ਡੀਜ਼ਲ ਆਟੋਮੈਟਿਕ ਕਾਰ।
W eight optional automatic, ਡੀਜ਼ਲ ਜੀ ਡੀਜ਼ਲ।
ਤੇ ਰੇਟ ਕੀ ਹੈ?
ਰੇਟ ਸਰ ਕਾਰ ਦੇ ਦਾਂਗੇ ਸਿਰਫ ਸਵਾ ਅੱਠ ਲੱਖ ਰੁਪਏ ਦੀ।
ਸਵਾ ਅੱਠ ਲੱਖ ਦੀ ਆਟੋਮੈਟਿਕ ਕਾਰ ਮਿਲ ਜੂ ਐਕਸ ਯੂ ਵੀ। ਐਵਰੇਜ ਪੱਖੋਂ ਬਹੁਤ ਚੰਗੀ ਆ, ਚਲਾਵੇ ਪੱਖੋਂ ਤਾਂ ਹੈਗੀ ਹੋਈ ਆ।
ਬਿਲਕੁਲ ਜੀ ਬਿਲਕੁਲ।
ਅਗਲੀ ਗੱਡੀ ਵੀ ਬਾਈ ਐਵਰੇਜ ਪੱਖੋਂ ਵੀ ਪੂਰੀ ਚੰਗੀ, ਚਲਾਵੇ ਪੱਖੋਂ ਵੀ ਤੇ ਮਜ਼ਬੂਤੀ ਪੱਖੋਂ ਵੀ ਪੂਰੀ ਜ਼ਬਰਦਸਤ। ਦੱਸਿਓ ਵੀਰੇ
ਇਹ ਆ ਗਈ ਜੀ ਨਿਸ਼ਾਨ ਦੀ ਸੰਨੀ X V optional top end model ਹੈ ਜੀ ਇਹ ਵੀ।
ਜੀ। ਠੀਕ ਹੈ।
ਕਾਰ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਡਾਟਲੈਸ ਕਾਰ ਹੈ, ਜਮਾ ਨਵੀਂ, ਨੈਕਸਟ ਟੂ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ।
ਹੂੰ ਮਾਡਲ
ਦੋ ਹਜ਼ਾਰ ਸੋਲਾਂ ਪਹਿਲੇ ਨਾਮ ਦੀ ਹੀ ਕਾਰ ਹੈ ਜੀ, ਲੱਖ ਕਿਲੋਮੀਟਰ ਚੱਲੀ ਹੋਈ ਹੈ, ਬੰਪਰ ਤੋਂ ਇਲਾਵਾ ਕੋਈ ਪੀਸ ਪੇਂਟ ਨਿਕਲੇ ਤੇ ਕਾਰ ਤੁਸੀਂ ਵਾਪਸ ਕਰ ਸਕਦੇ ਜੀ ਆਪਣੇ ਕੋਲ ਆ ਕੇ।
ਸੋਲਾਂ ਮਾਡਲ, ਠੀਕ ਹੈ, ਡੀਜ਼ਲ ਦੀ ਕਾਰ ਹੈ।
ਡੀਜ਼ਲ ਦੀ ਕਾਰ ਹੈ ਜੀ।
ਠੀਕ ਹੈ ਜੀ, ਸੋਲਾਂ ਮਾਡਲ ਡੀਜ਼ਲ ਦੀ ਸੰਨੀ, ਸਾਰਿਆਂ ਨਾਲੋਂ ਟੌਪ ਮਾਡਲ। ਤੇ ਵੀਰੇ ਰੇਟ ਕੀ ਹੈ?
ਰੇਟ ਆਪਾਂ ਸਿਰਫ ਤੇ ਸਿਰਫ ਤਿੰਨ ਲੱਖ ਦੇ ਨੱਬੇ ਹਜ਼ਾਰ ਰੁਪਏ ਦੇ ਵਿੱਚ ਕਾਰ ਦੇ ਦਾਂਗੇ ਵੀਰੇ।
ਤਿੰਨ ਲੱਖ ਨੱਬੇ ਹਜ਼ਾਰ ਦੀ ਸੋਲਾਂ ਮਾਡਲ ਸਨੀ ਮਿਲ ਜੂ ਬਾਈ ਜੀ।
ਬਿਲਕੁਲ ਜੀ ਬਿਲਕੁਲ, ਤਿੰਨ ਲੱਖ ਨੱਬੇ
ਤੇ ਡਾਊਨ ਪੇਮੈਂਟ
ਨੱਬੇ ਹਜ਼ਾਰ ਰੁਪਏ ਲੈ ਕੇ ਆਓ, ਬਾਕੀ ਆਪਾਂ ਲੋਨ ਕਰਾ ਦਾਂਗੇ।
ਤਿੰਨ ਲੱਖ ਰੁਪਏ ਦਾ ਲੋਨ ਹੋ ਜੂ ਜੇ ਤੁਹਾਡੀ ਪ੍ਰੋਫਾਈਲ ਵਧੀਆ। ਤੇ ਅੱਗੇ ਆਪਣੇ ਕੋਲ ਥਾਰਾਂ ਖੜੀਆਂ ਨੇ, ਕਾਲੇ ਰੰਗ ਦੀ ਖੜੀ ਹੈ ਤੇ ਗ੍ਰੇ ਕਲਰ ਦੀ ਖੜੀ ਹੈ। ਤੇ ਪਹਿਲਾਂ ਆਪਾਂ ਗ੍ਰੇ ਕਲਰ ਵਾਲੀ ਦੀ ਡਿਟੇਲ ਦਈਏ ਵੀਰੇ
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ, ਅਪ੍ਰੈਲ ਮਹੀਨੇ ਦੀ ਹੈ, ਫੋਰ ਬਾਈ ਫੋਰ ਆਟੋਮੈਟਿਕ ਹੈ।
ਜੀ। ਠੀਕ ਹੈ।
ਕਾਰ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਆਲ ਓਰੀਜਨਲ ਦੀ ਗਰੰਟੀ ਹੈ ਕਾਰ ਦੀ।
ਹੂੰ
ਫਰੰਟ ਗ੍ਰਿਲ ਚੇਂਜ ਹੈ ਜੀ, ਏਸੀ ਵੈਂਟ ਚੇਂਜ ਹੈ, ਲਾਈਟਾਂ ਚੇਂਜ ਹੈ।
ਹੂੰ
ਨੀਅਰ ਅਬਾਊਟ ਸੱਠ ਤੋਂ ਸੱਤਰ ਹਜ਼ਾਰ ਰੁਪਏ ਦੀ ਅਸੈਸਰੀ ਲੱਗੀ ਹੋਈ ਹੈ।
ਹੂੰ ਸੀਟ ਕਵਰ ਨਵੇਂ, ਏਸੀ ਵੈਂਟ ਵੀ ਪਏ ਹੋਏ ਆ ਹਨਾ।
ਬਿਲਕੁਲ ਜੀ, ਸੀਟ ਕਵਰ ਨਵੇਂ ਆ। ਬਿਲਕੁਲ ਜੀ ਬਿਲਕੁਲ। ਅਠਾਈ ਹਜ਼ਾਰ ਕਿਲੋਮੀਟਰ ਚੱਲੀ ਹੈ, ਜਮਾ ਨੈਕਸਟ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ ਜੀ ਇਹ ਵੀ।
ਬਾਈ ਮਾਡਲ four by four auto diesel,
auto diesel ਜੀ, ਡੀਜ਼ਲ, ਟੌਪ ਐਂਡ ਮਾਡਲ।
ਠੀਕ ਹੈ, ਅਠਾਈ ਹਜ਼ਾਰ ਚੱਲੀ।
ਅਠਾਈ ਹਜ਼ਾਰ ਚੱਲੀ ਜੀ।
ਤੇ ਰੇਟ ਵੀਰੇ ਦਾ ਕੀ ਹੈ?
ਇਹ ਕਾਰ ਆਪਾਂ ਦੇ ਦਾਂਗੇ ਤੇਰਾਂ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੀ।
ਤੇਰਾਂ ਲੱਖ ਪਝੱਤਰ ਹਜ਼ਾਰ ਦੀ ਬਾਈ ਮਾਡਲ ਆਟੋਮੈਟਿਕ ਸਭ ਤੋਂ ਟੌਪ ਮਾਡਲ ਗੱਡੀ ਮਿਲ ਜੂ। ਤੇ ਡਾਊਨ ਪੇਮੈਂਟ
ਬਿਲਕੁਲ, ਡਾਊਨ ਪੇਮੈਂਟ ਲਿਆਓ ਲੱਖ ਰੁਪਇਆ, ਬਾਕੀ ਆਪਾਂ ਲੋਨ ਕਰਵਾ ਦਾਂਗੇ ਜੀ।
ਇੱਕ ਲੱਖ ਰੁਪਈਆ ਡਾਊਨ ਪੇਮੈਂਟ। ਤੇ ਅੱਗੇ ਬਾਈ ਜੀ ਕਾਲੇ ਰੰਗ ਦੇ ਵਿੱਚ ਫੋਰ ਬਾਈ ਟੂ ਥਾਰ ਖੜੀ ਹੈ ਤੇ ਅਸੈਸਰੀ ਸਾਰੀ ਉਹ ਲੱਗੀ ਹੋਈ ਆ, ਜਿਹੜੀ ਵੀ ਬੰਦਾ ਚਾਹੁੰਦਾ, ਬੰਪਰ ਤੋਂ ਲੈ ਕੇ।
ਪਲਾਟੀ ਦੇ ਲਾਏ ਲੱਗੇ ਆ ਜੀ, ਠੀਕ ਹੈ।
ਹੂੰ
ਆਪਣਾ ਫਰੰਟ ਗ੍ਰਿਲ ਚੇਂਜ ਹੈ, ਫਰੰਟ ਬੰਪਰ ਚੇਂਜ ਹੈ, ਲਾਈਟਾਂ ਚੇਂਜ ਹੈ ਜੀ, ਫੋਗ ਲੈਂਪ ਹੋ ਗਏ, ਸਾਰੀ ਅਸੈਸਰੀ ਢਾਈ ਤੋਂ ਤਿੰਨ ਲੱਖ ਦੇ ਨੀਅਰ ਅਬਾਊਟ ਅਸੈਸਰੀ ਲੱਗੀ ਹੋਈ ਹੈ ਜੀ।
ਪ੍ਰੋਜੈਕਟਰ, ਫੌਗ ਲੈਂਪ ਹੋ ਗਏ। ਹੂੰ
ਜਮਾ ਨੈਕਸਟ ਟੂ ਸ਼ੋਰੂਮ ਕੰਡੀਸ਼ਨ ਹੈ ਜੀ, ਲਿਫਾਫੇ ਹਜੇ ਵੀ ਨਹੀਂ ਉਤਰੇ ਅੰਦਰੋਂ, ਤੁਸੀਂ ਚੈੱਕ ਕਰ ਸਕਦੇ ਹੋ ਕਾਰ ਦੇ।
ਠੀਕ ਹੈ।
ਇੰਟੀਰੀਅਰ ਵਾਈਜ਼ ਵੀ ਬਹੁਤ ਨਵੀਂ ਹੈ।
ਮਾਡਲ ਦੋ ਹਜ਼ਾਰ ਤੇਈ,
ਦੋ ਹਜ਼ਾਰ ਤੇਈ ਮਾਡਲ ਹੈ ਜੀ,
ਹੂੰ four by two manual Diesel, ਚੱਲੀ ਕਿੰਨੀ ਹੈ?
four by two manual. ਹਾਂਜੀ, ਇਹ ਕਾਰ ਚੱਲੀ ਅਠਾਈ ਹਜ਼ਾਰ ਕਿਲੋਮੀਟਰ ਜੀ।
ਅਠਾਈ ਹਜ਼ਾਰ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਤੇ ਲਾਈਟਾਂ ਪਿਛਲੀਆਂ ਵੀ ਚੇਂਜ ਆ, ਬਹੁਤ ਕੁਝ ਲੱਗਿਆ ਆ।
ਪਿਛਲੀਆਂ ਲਾਈਟਾਂ ਵੀ ਚੇਂਜ ਹੈ ਜੀ, ਹਰ ਚੀਜ਼ ਚੇਂਜ ਹੈ।
ਹੂੰ ਤੇ ਰੇਟ ਕੀ ਹੈ ਵੀਰੇ ਇਹਦਾ ਫਿਰ?
ਇਹ ਆਪਾਂ ਦੇ ਦਾਂਗੇ ਤੇਰਾਂ ਲੱਖ ਪੈਂਹਠ ਹਜ਼ਾਰ ਰੁਪਏ ਦੀ।
ਤੇਰਾਂ ਲੱਖ ਪੈਂਹਠ ਹਜ਼ਾਰ ਦੀ ਗੱਡੀ ਮਿਲ ਜੂ, ਇੱਕ ਲੱਖ ਪੈਂਹਠ ਹਜ਼ਾਰ ਲਿਓ ਡਾਊਨ ਪੇਮੈਂਟ।
ਡਾਊਨ ਪੇਮੈਂਟ ਬਿਲਕੁਲ, ਬਾਕੀ ਲੋਨ ਕਰਵਾ ਦਾਂਗੇ ਜੀ ਆਪਾਂ।
ਲਓ ਜੀ, ਬਾਕੀ ਹੋ ਜੂ ਲੋਨ। ਤੇ ਅੱਗੇ ਡਿਜ਼ਾਇਰ ਖੜੀ ਹੈ, ਦੱਸਿਓ ਜੀ।
ਡਿਜ਼ਾਇਰ ਆ ਗਈ ਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਆਟੋਮੈਟਿਕ ਹੈ, ਚੌਂਤੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਹੂੰ ਜੀ।
ਕਾਰ ਦੀ ਕੰਡੀਸ਼ਨ ਜਸ ਵੀਰੇ ਚੈੱਕ ਕਰਾ ਸਕਦੇ ਹੋ ਕਿੱਡੀ ਨਵੀਂ ਹੈ, ਨਾਲ ਦੇ ਟਾਇਰਾਂ ਤੇ ਹੈ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ ਹੈ ਜੀ।
ਹੂੰ ਠੀਕ ਹੈ, ਟਾਇਰ ਵੀ ਨਾਲ ਦੇ, ਮਾਰ ਕੇ ਚੈੱਕ ਕਰਾਉਂਗੇ?
ਟਾਇਰ ਵੀ ਨਾਲ ਦੇ ਆ ਜੀ। ਬਿਲਕੁਲ ਜੀ ਬਿਲਕੁਲ, ਚੈੱਕ ਕਰਾਵਾਂਗੇ ਜੀ ਮਾਰ ਕੇ ਅੰਦਰੋਂ। ਸੀਟ ਕਵਰ ਤੁਸੀਂ ਦੇਖੋ ਬਹੁਤ ਵਧੀਆ ਲੱਗਿਆ, ਇੰਟੀਰੀਅਰ ਦੀ ਵੀ ਬਹੁਤ ਨਵੀਂ ਹੈ ਕਾਰ।
ਡੀਜ਼ਲ, ਅੱਛਾ ਪੈਟਰੋਲ,
ਪੈਟਰੋਲ ਦੀ, ਦੋ ਹਜ਼ਾਰ ਸਤਾਰਾਂ V X I automatic.
V X I petrol the automatic Dzire.
Automatic, ਬਿਲਕੁਲ ਜੀ ਬਿਲਕੁਲ।
ਠੀਕ ਹੈ ਵੀਰੇ। ਤੇ ਰੇਟ ਇਹਦਾ ਕੀ ਹੈ?
ਕਾਰ ਆਪਾਂ ਦੇ ਦਾਂਗੇ ਸਿਰਫ ਇਹ ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ।
ਪੰਜ ਲੱਖ ਪੈਂਹਠ ਹਜ਼ਾਰ ਦੀ।
ਬਿਲਕੁਲ ਜੀ ਬਿਲਕੁਲ।
ਤੇ ਅੱਗੇ ਗਲੈਂਜਾ ਦੋ ਖੜੀਆਂ ਤੁਹਾਡੇ ਕੋਲ ਹੈ,
ਹਾਂਜੀ, ਦੋਵੇਂ ਆਟੋਮੈਟਿਕ ਜੀ। ਗਲਾਂਜ਼ਾ ਵੀ, ਗਲਾਂਜ਼ਾ ਦੋ ਹਜ਼ਾਰ ਉੱਨੀ ਰਜਿਸਟਰਡ ਵੀ ਹੈ ਜੀ, ਚੁਹੱਤਰ ਹਜ਼ਾਰ ਛੇ ਸੌ ਕਿਲੋਮੀਟਰ ਕਾਰ ਚੱਲੀ ਹੈ, ਪੇਡ ਨੰਬਰ ਹੈ ਜ਼ੀਰੋ ਜ਼ੀਰੋ ਛਿਹੱਤਰ, ਪਹਿਲੇ ਨਾਮ ਦੀ ਕਾਰ ਹੈ, ਆਲ ਓਰੀਜਨਲ ਦੀ ਗਾਰੰਟੀ ਹੈ ਜੀ।
ਲਓ ਜੀ ਕਰੋ ਚੈੱਕ। ਹੂੰ ਜੀ। ਹੂੰ
ਕਾਰ ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦੇ ਵਿੱਚ ਹੈ।
ਅੰਦਰੋਂ ਕੰਡੀਸ਼ਨ ਚੈੱਕ ਕਰੋ ਜੀ, ਆਟੋਮੈਟਿਕ ਗੇਅਰ ਵਾਲੀ, ਬਹੁਤ ਸਾਫ ਸੁਥਰੀ ਕੰਡੀਸ਼ਨ।
ਆਟੋ ਫੋਮ ਦੇ ਸੀਟ ਕਵਰ ਲੱਗੇ ਹੋਏ ਆ ਜੀ, ਮੈਟ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਲੱਗੇ ਹੋਏ ਨੇ।
ਹੂੰ ਠੀਕ ਹੈ।
ਕਾਰ ਤੁਸੀਂ ਆਲ ਰਾਊਂਡ ਚੈੱਕ ਕਰਾਓ, ਕਿੱਡੀ ਨਵੀਂ ਕੰਡੀਸ਼ਨ ਦੇ ਵਿੱਚ ਹੈ ਜੀ।
ਮਾਡਲ ਵੀ
ਦੋ ਹਜ਼ਾਰ ਉੱਨੀ ਰਜਿਸਟਰਡ ਵੀ ਜੀ ਆਟੋਮੈਟਿਕ।
ਜੀ ਆਟੋਮੈਟਿਕ।
ਹਾਂਜੀ, ਓਨਰ ਫਸਟ ਹੈ ਜੀ।
ਠੀਕ ਹੈ ਜੀ, ਓਨਰ ਫਸਟ। ਠੀਕ ਹੈ ਵੀਰੇ।
ਕਾਰ ਆਪਾਂ ਦੇ ਦਾਂਗੇ ਛੇ ਲੱਖ ਤੇ ਤੀਹ ਹਜ਼ਾਰ ਰੁਪਏ ਦੀ।
ਛੇ ਲੱਖ ਤੀਹ ਹਜ਼ਾਰ ਦੀ।
ਅੱਸੀ ਹਜ਼ਾਰ ਰੁਪਏ ਡਾਊਨ ਪੇਮੈਂਟ ਲੈ ਕੇ ਆਓ, ਬਾਕੀ ਆਪਾਂ ਲੋਨ ਕਰਾ ਦਾਂਗੇ ਜਸ ਵੀਰੇ।
ਹੂੰ ਲਓ ਜੀ, ਅੱਸੀ ਹਜ਼ਾਰ ਰੁਪਏ ਡਾਊਨ ਪੇਮੈਂਟ ਤੇ ਬਾਕੀ ਸਾਰਾ ਲੋਨ ਹੋ ਜਾਊਗਾ। ਤੇ ਅੱਗੇ ਚਿੱਟੇ ਰੰਗ ਦੇ ਵਿੱਚ ਗਲੈਂਜਾ ਖੜੀ ਆ, ਦੱਸਿਓ ਇਹਦੇ ਬਾਰੇ।
ਬਿਲਕੁਲ ਜੀ। ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ, ਦਸੰਬਰ ਮਹੀਨੇ ਦੀ ਹੈ, ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਹੈ, ਪੀ ਬੀ ਦਸ ਲੁਧਿਆਣੇ ਦਾ ਨੰਬਰ ਹੈ।
ਹੂੰ ਠੀਕ ਹੈ।
ਨੈਕਸਟ ਟੂ ਸ਼ੋਰੂਮ ਕੰਡੀਸ਼ਨ ਦੇ ਵਿੱਚ ਕਾਰ ਹੈ, ਸਿਰਫ ਬੰਪਰ ਰੀਪੇਂਟ ਨੇ ਜੀ, ਟਾਇਰ ਨਵੇਂ ਲੱਗੇ ਆ ਜੀ, ਬੀਮਾ ਫੁੱਲ ਹੈ, ਸੀਟ ਕਵਰ ਨਵੇਂ ਹੈ।
ਹੂੰ ਅੱਛਾ, ਇਹਦਾ ਵੇਰੀਐਂਟ ਕਿਹੜਾ?
ਕਾਰ ਤੁਸੀਂ ਕੰਡੀਸ਼ਨ, ਇਹ ਵੀ ਟੌਪ ਹੈ ਜੀ।
ਇਹ ਟੌਪ ਮਾਡਲ ਆਟੋਮੈਟਿਕ ਆ ਗਈ, ਚਿੱਟੇ ਰੰਗ ਦੇ ਵਿੱਚ ਆ ਗਈ, ਵੀਹ ਮਾਡਲ ਆ ਗਈ, ਸਟੀਅਰਿੰਗ ਕੰਟਰੋਲ ਵਗੈਰਾ ਸਾਰਾ ਕੁਝ ਆ, ਪੁਸ਼ ਬਟਨ ਸਟਾਰਟ।
ਹਾਂਜੀ, ਸਾਰਾ ਕੁਝ ਆ ਗਿਆ ਜੀ, ਬੈਕ ਕੈਮਰਾ ਹਰ ਚੀਜ਼ ਆ ਗਈ ਜੀ ਟੌਪ।
ਠੀਕ ਹੈ ਵੀਰੇ, ਤੇ ਇਹਦਾ ਰੇਟ?
ਇਹ ਕਾਰ ਆਪਾਂ ਦੇ ਦਾਂਗੇ ਸਾਢੇ ਛੇ ਲੱਖ ਰੁਪਏ ਦੀ।
ਸਾਢੇ ਛੇ ਲੱਖ ਦੀ।
ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ ਲੈ ਕੇ ਆਓ, ਬਾਕੀ ਆਪਾਂ ਛੇ ਲੱਖ ਰੁਪਏ ਦਾ ਲੋਨ ਕਰਵਾ ਦਾਂਗੇ ਜੱਸ ਵੀਰੇ।
ਠੀਕ ਹੈ। ਤੇ ਇੱਧਰ ਡਿਜ਼ਾਇਰ ਕਾਰ ਖੜੀ ਹੈ,
ਇਹ ਡਿਜ਼ਾਇਰ ਆ ਗਈ ਜੀ ਦੋ ਹਜ਼ਾਰ ਬਾਰਾਂ ਮਾਡਲ, ਇਹ ਵੀ ਆਟੋਮੈਟਿਕ ਹੈ ਜੀ।
ਬਾਰਾਂ ਮਾਡਲ ਆਟੋਮੈਟਿਕ ਡਿਜ਼ਾਇਰ।
ਬਿਲਕੁਲ ਜੀ ਬਿਲਕੁਲ।
ਠੀਕ ਹੈ,
ਇਹ ਆਪਾਂ ਦੇ ਦਾਂਗੇ ਜੱਸ ਵੀਰੇ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ।
ਦੋ ਲੱਖ ਪੈਂਹਠ ਹਜ਼ਾਰ।
ਬਿਲਕੁਲ ਜੀ ਬਿਲਕੁਲ।
ਅੱਛਾ, ਇਹ ਡੀਜ਼ਲ ਆ ਕਿ ਪੈਟਰੋਲ?
ਇਹ ਵੀ ਪੈਟਰੋਲ ਹੈ ਜੀ, V X I petrol automatic.
ਕੀ ਬਾਤ ਹੈ, V X I petrol the automatic Dzire. ਘੱਟ ਰੇਟ ਦੇ ਵਿੱਚ ਬਾਈ ਜੀ ਆਟੋਮੈਟਿਕ ਡਿਜ਼ਾਇਰ ਲੱਭਣੀ ਆ ਤਾਂ ਬਹੁਤ ਮੁਸ਼ਕਲ ਹੋ ਜਾਂਦੀ ਆ, ਪਰ ਤੁਹਾਡੇ ਵਾਸਤੇ ਖੜੀ ਆ ਜਿਹੜੇ ਬੰਦੇ ਨੂੰ ਆਟੋਮੈਟਿਕ ਗੱਡੀ ਚਾਹੀਦੀ ਆ।
ਬਿਲਕੁਲ ਜੀ ਬਿਲਕੁਲ।
ਬਾਕੀ ਐਂਡਰੋਇਡ ਪਲੇਅਰ ਲੱਗਿਆ, ਸੀਟ ਕਵਰ ਨਵੇਂ ਨੇ।
ਐਂਡਰੋਇਡ ਪਲੇਅਰ ਲੱਗੇ ਜੀ, ਸੀਟ ਆਟੋ ਫਾਰਮ ਦੇ ਸੀਟ ਕਵਰ ਲੱਗੇ ਹੋਏ ਨੇ, ਬ੍ਰੈਂਡ ਨਿਊ ਕੰਡੀਸ਼ਨ ਦੇ ਵਿੱਚ ਕਾਰ ਹੈ ਜੀ।
ਹੂੰ ਠੀਕ ਹੈ ਵੀਰੇ, ਕਿੰਨਾ ਰੇਟ ਕਿਹਾ ਇਹਦਾ?
ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਆਰਮੀ ਕਰਨਲ ਦੀ ਕਾਰ ਹੈ ਸਪੈਸ਼ਲ। ਤੁਸੀਂ ਵੇਖੋ ਸ਼ੀਸ਼ੇ ਤੇ ਲਿਖਿਆ ਵੀ ਹੋਇਆ, ਤੁਹਾਨੂੰ ਪਤਾ ਆਰਮੀ ਪਰਸਨ ਦੀ ਕਿੱਡੀ ਨਵੀਂ ਕੰਡੀਸ਼ਨ ਦੇ ਵਿੱਚ ਰੱਖਦੇ ਆ ਜੀ ਕਾਰ।
ਹੂੰ ਬਿਲਕੁਲ, ਕੰਡੀਸ਼ਨ ਦੀ ਸਾਫ਼ ਆ ਕਾਰ।
ਬਿਲਕੁਲ ਜੀ।
ਠੀਕ ਹੈ ਵੀਰੇ, ਇਹ ਤੇ ਬਾਰਾਂ ਮਾਡਲ ਤੇ ਲੋਨ ਤਾਂ ਨਹੀਂ ਹੋਣਾ?
ਬਾਰਾਂ ਮਾਡਲ ਤੇ ਲੋਨ ਹੋ ਜਾਊਗਾ ਡੇਢ ਕੁ ਲੱਖ ਰੁਪਏ ਦਾ ਜੀ।
ਡੇਢ ਲੱਖ ਦਾ ਲੋਨ ਹੋ ਜੂ।
ਹਾਂਜੀ, ਡੇਢ ਕੁ ਲੱਖ ਰੁਪਏ ਦਾ ਲੋਨ ਹੋ ਜਾਊਗਾ।
ਠੀਕ ਹੈ ਜੀ। ਤੇ ਅੱਗੇ ਕਾਰ ਖੜੀ ਹੈ
ਆਈ ਟੈਨ ਗ੍ਰੈਂਡ ਹੈ ਜੀ, ਦੋ ਹਜ਼ਾਰ ਸਤਾਰਾਂ ਰਜਿਸਟਰ ਅਠਾਰਾਂ ਹੈ ਜੀ, ਪੰਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ ਸਿਰਫ, ਜਮਾ ਨੈਕਸਟ ਟੂ ਸ਼ੋਰੂਮ ਕੰਡੀਸ਼ਨ ਦੀ ਕਾਰ ਹੈ ਜੀ।
ਜੀ। ਹੂੰ ਠੀਕ ਹੈ।
ਇੱਕ ਅਗਲਾ ਬੰਪਰ ਦੀ ਨੁੱਕਰ ਟਚਿੰਗ ਹੈ, ਇਸ ਤੋਂ ਇਲਾਵਾ ਕਿਤੋਂ ਵੀ ਪੇਂਟ ਹੋਇਆ ਕਾਰ ਆਪਣੀ ਸ਼ੋਰੂਮ ਵਾਪਸ ਖੜੀ ਕਰ ਦੇਣਗੇ।
ਅੱਛਾ, ਮਤਲਬ ਕਿਤੋਂ ਰੀਪੇਂਟ ਨਹੀਂ ਹੈਗੀ, ਬੰਪਰ ਦੀ ਨੁੱਕਰ ਛੱਡ ਕੇ।
ਕਿਤੋਂ ਰੇਟ ਵੀ ਨਹੀਂ ਹੈਗਾ, ਬੰਪਰ ਦੀ ਨੁੱਕਰ ਛੱਡ ਕੇ ਜੀ। ਪੰਤਾਲੀ ਹਜ਼ਾਰ ਚੱਲੀ ਹੈ, ਪਹਿਲੇ ਨਾਮ ਤੇ ਕਾਰ ਹੈ ਜੀ।
ਲਓ ਜੀ, ਪਹਿਲੇ ਨਾਂ ਦੀ ਪੰਤਾਲੀ ਹਜ਼ਾਰ ਰਿਕਾਰਡ ਦੇ ਨਾਲ ਚੱਲੀ ਹੋਈ ਕਾਰ।
ਟਾਇਰ ਨਵੇਂ ਲੱਗੇ ਆ ਜੀ, ਪੀ ਬੀ ਸਤੱਤਰ ਗੁਰੂ ਹਰਸਹਾਏ Ferozepur ਦਾ ਨੰਬਰ ਹੈ ਜੀ।
ਹੂੰ ਠੀਕ ਹੈ।
ਬਿਲਕੁਲ ਨੈਕਸਟ ਟੂ ਸ਼ੋਰੂਮ ਕੰਡੀਸ਼ਨ ਦੇ ਵਿੱਚ ਕਾਰ ਹੈ।
ਤੇ ਇਹਦਾ ਰੇਟ ਕੀ ਹੈ ਫਿਰ?
ਇਹ ਰੇਟ ਆਪਾਂ ਦੇ ਦਾਂਗੇ ਜਸ ਵੀਰੇ ਇੱਕੋ ਰੇਟ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਚਾਰ ਪੈਂਤੀ ਦੀ।
ਬਿਲਕੁਲ ਜੀ ਬਿਲਕੁਲ।
ਤੇ ਡਾਊਨ ਪੇਮੈਂਟ?
ਪਚਾਸੀ ਹਜ਼ਾਰ ਰੁਪਏ ਡਾਊਨ ਪੇਮੈਂਟ ਲੈ ਕੇ ਆਓ, ਸਾਢੇ ਤਿੰਨ ਲੱਖ ਰੁਪਏ ਦਾ ਆਪਾਂ ਲੋਨ ਕਰਾ ਦਾਂਗੇ।
ਸਾਢੇ ਤਿੰਨ ਲੱਖ ਦਾ ਲੋਨ ਹੋ ਜਾਊਗਾ। ਤੇ ਅੱਗੇ ਕਾਰ ਖੜੀ ਆ ਸਵਿਫਟ।
ਹਾਂਜੀ ਹਾਂਜੀ। ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ, L X I variant ਹੈ, ਜੂਨ ਮਹੀਨੇ ਦੀ ਕਾਰ ਹੈ, ਚੁਤਾਲੀ ਹਜ਼ਾਰ ਚੱਲੀ ਹੈ, ਟਾਇਰ ਨਵੇਂ ਹੈ, ਜਮਾਂ ਨਵੀਂ ਨੈਕਸਟ ਟੂ ਸ਼ੋਰੂਮ ਕਾਰ ਹੈ।
ਹੂੰ
ਇਹ ਵੀ ਆਲ ਓਰੀਜਨਲ ਦੀ ਗਾਰੰਟੀ ਹੋਏਗੀ ਕਾਰ ਦੀ ਜੀ।
ਠੀਕ ਹੈ, ਓਨਰ ਫਸਟ।
ਹਾਂਜੀ ਹਾਂਜੀ। ਓਨਰ ਫਸਟ ਹੈ ਜੀ।
ਲਓ ਜੀ, ਚੈੱਕ ਕਰੋ, L X I petrol ਦੀ ਕਾਰ ਹੈ, ਕੰਡੀਸ਼ਨ ਦੀ ਸਾਫ ਸੁਥਰੀ।
ਜਿੱਦਾਂ ਹੀ ਜੈਨੂਅਨ ਆਉਂਦੀ ਹੈ ਉਦਾਂ ਹੀ, ਮਤਲਬ ਕਿ ਪ੍ਰੋਪਰ ਉਵੇਂ ਜੈਨੂਅਨ ਹੈ ਜੀ, ਕੋਈ ਛੇੜਛਾੜ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤੀ ਹੋਈ ਜੀ।
ਹੂੰ ਠੀਕ ਹੈ। ਤੇ ਰੇਟ ਵੀਰੇ?
ਰੇਟ ਵੀਰੇ ਇੱਕੋ ਰੇਟ ਆਪਾਂ ਕਾਰ ਦੇ ਦਾਂਗੇ ਪੰਜ ਲੱਖ ਸੱਠ ਹਜ਼ਾਰ ਰੁਪਏ ਦੀ।
ਪੰਜ ਲੱਖ ਸੱਠ ਹਜ਼ਾਰ ਦੀ।
ਜਿਹੜੀਆਂ ਹੁਣ ਆਉਂਦੀਆਂ ਤੁਹਾਨੂੰ ਪਤਾ ਤਿੰਨ ਸਿਲੰਡਰ ਆਉਂਦੀਆਂ ਨੇ ਕਾਰਾਂ, ਜਿੰਨੀਆਂ ਸਵਿਫਟ ਸਵਿਫਟ ਡਿਜ਼ਾਇਰ ਆ ਰਹੀਆਂ, ਚਾਰ ਸਿਲੰਡਰ ਕਾਰ ਹੈ ਜੀ।
ਹਾਂ ਜੀ।
ਹਾਂਜੀ।
ਤੇ ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ ਤੁਸੀਂ ਲਿਓ ਜੀ ਸਾਡੇ ਤੋਂ ਨੱਬੇ ਹਜ਼ਾਰ ਰੁਪਇਆ ਡਾਊਨ ਪੇਮੈਂਟ ਲਿਓ, ਬਾਕੀ ਆਪਾਂ ਲੋਨ ਕਰਾ ਦਿਆਂਗੇ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਬ੍ਰਿਜ ਆ ਗਈ।
ਬਰੀਜ਼ਾ ਆ ਗਈ ਜੀ, ਦੋ ਹਜ਼ਾਰ ਚੌਵੀ ਮਾਡਲ ਹੈ, ਐਲ ਐਕਸ ਆਈ ਹੈ, ਜੂਨ ਮਹੀਨੇ ਦੀ ਕਾਰ ਹੈ, ਉਨਾਨਵੇਂ ਸੌ ਕਿਲੋਮੀਟਰ ਚੱਲੀ ਹੈ, ਨੈਕਸਟ ਟੂ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ।
ਹੂੰ ਓਕੇ, ਉਨਾਨਵੇਂ ਸੌ।
ਹਾਂਜੀ, ਉਨਾਨਵੇਂ ਸੌ ਚੱਲੀ ਸਿਰਫ ਜੀ, ਸਰਵਿਸ ਵੀ ਨਹੀਂ ਹੋਈ ਜੀ ਪਹਿਲੀ ਅਜੇ।
ਸਰਵਿਸ ਵੀ ਨਹੀਂ ਹੋਈ ਫਿਰ ਇਹ ਹਿਸਾਬ ਨਾਲ ਤਾਂ। ਲਓ ਜੀ, ਪਹਿਲੀ ਸਰਵਿਸ ਵੀ ਨਹੀਂ ਹੋਈ ਕਾਰ ਦੀ, ਬਹੁਤ ਹੀ ਘੱਟ ਚੱਲੀ ਹੋਈ, ਚੌਵੀ ਮਾਡਲ, ਪਹਿਲੇ ਨਾਂ ਦੀ, ਪੈਟਰੋਲ ਦੀ ਬਰੀਜਾ ਕਾਰ।
ਹਾਂਜੀ, ਕਾਰ ਤੁਸੀਂ ਕੰਡੀਸ਼ਨ ਚੈੱਕ ਕਰੋ, ਇੱਕ ਡਾਟ ਦਾ ਵੀ ਨਿਸ਼ਾਨ ਹੈ ਨਹੀਂ ਜੀ ਕਾਰ ਦੇ ਉੱਤੇ।
ਹੂੰ ਬ੍ਰਾਂਡ ਨਿਊ ਕਾਰ ਆ, ਬਿਲਕੁਲ ਨਵੀਂ। ਤੇ ਇਹਦਾ ਰੇਟ ਕੀ ਹੈ?
ਬਿਲਕੁਲ ਜੀ। ਇਹ ਕਾਰ ਆਪਾਂ ਦੇ ਦਾਂਗੇ ਜਸ ਵੀਰੇ, ਅੱਗੇ ਵੀ ਤੁਹਾਨੂੰ ਪਤਾ ਆਪਾਂ ਪਾਈ ਸੀਗੀ, ਉਹ ਵੀ ਨੈਕਸਟ ਡੇ ਹੀ ਵਿਕ ਗਈ ਸੀਗੀ।
ਹੂੰ
ਉਹ ਵੀ ਚੌਵੀ ਮਾਡਲ ਸੀਗੀ, ਸੱਤ ਹਜ਼ਾਰ ਚੱਲੀ, ਉਹ ਵੀ ਅੱਠ ਲੱਖ ਅੱਸੀ ਹਜ਼ਾਰ ਦੀ ਦਿੱਤੀ ਸੀ, ਆਪਾਂ ਵੀਡੀਓ 'ਚ ਪਾਈ ਸੀ।
ਠੀਕ ਹੈ। ਹੂੰ
ਇਹ ਵੀ ਅੱਠ ਲੱਖ ਅੱਸੀ ਹਜ਼ਾਰ ਰੁਪਏ ਦੇ ਦਾਂਗੇ।
ਇਹ ਵੀ ਅੱਠ ਲੱਖ ਅੱਸੀ ਹਜ਼ਾਰ ਦੀ।
ਦੇ ਦਾਂਗੇ ਜੀ ਅੱਠ ਲੱਖ ਅੱਸੀ ਹਜ਼ਾਰ ਰੁਪਏ।
ਲਓ ਜੀ, ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਏਗਾ, ਉਹਦਾ ਵਧੀਆ ਮਾਨਤਾਨ ਕੀਤਾ ਜਾਊਗਾ।
ਕਰ ਦਿਆਂਗੇ ਜੀ, ਮਾਨਤਨ ਕਰ ਦਿਆਂਗੇ।
ਤੇ ਅੱਗੇ ਆ ਗਈ ਬਾਈ ਜੀ ਵੈਨਿਊ ਕਾਰ,
ਵੈਨਿਊ ਆ ਗਈ ਜੀ, ਦੋ ਹਜ਼ਾਰ ਵੀਹ ਮਾਡਲ ਹੈ, ਡੀਜ਼ਲ ਵੇਰੀਐਂਟ ਹੈ, S X optional ਹੈ ਜੀ।
ਡੀਜ਼ਲ ਦੀ S X optional top model, ਸਨਰੂਫ ਵਾਲੀ।
optional top model ਜੀ। ਸਨਰੂਫ ਆ ਗਿਆ, ਪੁਸ਼ ਬਟਨ ਸਟਾਰਟ ਆ ਗਿਆ ਜੀ, ਏਅਰ ਪਿਉਰੀਫਾਈ ਆ ਗਿਆ, ਡਾਇਮੰਡ ਕੱਟ ਅਲਾਏ ਆ ਗਏ ਜੀ।
ਹੂੰ ਡਾਇਮੰਡ ਕੱਟ ਲਾਏ ਆ ਗਏ। ਠੀਕ ਹੈ,
ਟਾਇਰ ਨਵੇਂ ਹੈ, ਕਾਰ ਚੱਲੀ ਹੈ ਸਤਾਹਠ ਅਠਾਹਠ ਹਜ਼ਾਰ ਕਿਲੋਮੀਟਰ।
ਠੀਕ ਹੈ ਵੀਰੇ।
ਹਾਂਜੀ, ਦੋ ਹਜ਼ਾਰ ਵੀਹ S X optional.
ਮਾਡਲ ਕਿੰਨਾ ਕਿਹਾ ਇਹਦਾ? ਦੋ ਹਜ਼ਾਰ ਵੀਹ।
ਹਾਂਜੀ, ਇਹ ਕਾਰ ਦੇ ਦਾਂਗੇ ਆਪਾਂ ਅੱਠ ਲੱਖ ਪਝੱਤਰ ਹਜ਼ਾਰ ਰੁਪਏ ਦੀ।
ਠੀਕ ਹੈ ਜੀ। ਤੇ ਇਹਦਾ ਰੇਟ ਕੀ ਹੈ ਫਿਰ? ਲਓ ਜੀ, ਅੱਠ ਲੱਖ ਪਝੱਤਰ ਹਜ਼ਾਰ ਦੀ ਵੀਹ ਮਾਡਲ S X optional diesel ਦੀ ਵੈਨਿਊ ਕਾਰ ਮਿਲ ਜੂਗੀ ਤੁਹਾਨੂੰ।
ਬਿਲਕੁਲ ਜੀ, ਬਿਲਕੁਲ।
ਅੱਗੇ ਆ ਗਈ ਬਾਈ ਜੀ ਨਵੀਂ ਸ਼ੇਪ ਵਾਲੀ ਆਈ ਟਵੰਟੀ ਕਾਰ, ਦੱਸਿਓ ਵੀਰੇ।
ਆਈ ਟਵੰਟੀ ਦੋ ਹਜ਼ਾਰ ਤੇਈ ਮਾਡਲ ਹੈ ਜੀ, ਬਾਈ ਹਜ਼ਾਰ ਪੰਜ ਸੌ ਕਿਲੋਮੀਟਰ ਚੱਲੀ ਹੈ, ਆਸਤਾ ਆਪਸ਼ਨਲ ਟੌਪ ਐਂਡ ਵੇਰੀਐਂਟ ਹੈ, ਜਿਹਨੇ ਸਨਰੂਫ ਆ ਗਿਆ, ਬੋਸ ਦਾ ਮਿਊਜ਼ਿਕ ਸਿਸਟਮ ਆ ਗਏ, ਡਾਇਮੰਡ ਕੱਟ ਅਲਾਏ ਆ ਗਏ।
ਹੂੰ ਠੀਕ ਹੈ। ਹੂੰ ਹੂੰ
ਕਾਰ ਤੁਸੀਂ ਇੰਟੀਰੀਅਰ ਵਾਈਜ਼, ਆਊਟਲੁੱਕ ਸਾਰੀ ਕਾਰ ਦੇਖੋ, ਨੈਕਸਟ ਟੂ ਸ਼ੋਰੂਮ ਕੰਡੀਸ਼ਨ ਦੇ ਵਿੱਚ ਕਾਰ ਹੈ, ਲਿਫਾਫੇ ਤੇ ਵੀ ਨਹੀਂ ਉਤਰੇ ਜਾ ਸਵੇਰੇ ਤੇ ਕਾਰ ਦੇ।
ਮਾਡਲ ਤੇਈ,
ਮਾਡਲ ਤੇਈ, ਚੱਲੀ ਬਾਈ ਹਜ਼ਾਰ ਪੰਜ ਸੌ,
ਚੱਲੀ ਬਾਈ ਹਜ਼ਾਰ ਪੰਜ ਸੌ, ਆਸਤਾ ਆਪਸ਼ਨਲ, ਸਨਰੂਫ ਵਾਲੀ ਗੱਡੀ ਆ, ਸਭ ਤੋਂ ਟੌਪ ਮਾਡਲ।
ਸਭ ਤੋਂ ਟੌਪ ਮਾਡਲ ਜੀ।
ਠੀਕ ਹੈ ਵੀਰੇ, ਕੰਡੀਸ਼ਨ ਦੀ ਜਮਾ ਨਵੀਂ ਆ, ਹਨਾ ਵੀਰੇ?
ਨੈਕਸਟ ਟੂ ਸ਼ੋਰੂਮ ਕਾਰ ਹੈ ਜੀ, ਬੰਪਰ ਟੂ ਬੰਪਰ ਓਰੀਜਨਲ the guarantee ਹੋਏਗੀ ਜੀ ਆਪਣੀ।
ਹੂੰ ਠੀਕ ਹੈ। ਤੇ ਰੇਟ ਕੀ ਹੈ ਇਹਦਾ?
ਰੇਟ ਆਪਾਂ ਦੇ ਦਾਂਗੇ ਵੀਰੇ ਸੱਤ ਲੱਖ ਨੱਬੇ ਹਜ਼ਾਰ ਰੁਪਈਆ।
ਠੀਕ ਹੈ।
ਬਾਕੀ ਜੋ ਵੀਡੀਓ ਵੇਖ ਕੇ ਆਏਗਾ, ਆਪਾਂ ਉਹਦਾ ਮਾਨਤਾਨ ਕਰਾਂਗੇ ਜ਼ਰੂਰ, ਤੁਹਾਨੂੰ ਪਤਾ।
ਲਓ ਜੀ, ਸੱਤ ਨੱਬੇ ਚ ਤੁਹਾਡਾ ਵਧੀਆ ਮਾਨਤਾਨ ਹੋ ਜਾਊਗਾ। ਤੇ ਡਾਊਨ ਪੇਮੈਂਟ ਕਿੰਨੀ ਲੈ ਕੇ ਆਉਣੀ ਹੈ?
ਲੱਖ ਰੁਪਇਆ ਡਾਊਨ ਪੇਮੈਂਟ ਲਿਓ, ਬਾਕੀ ਆਪਾਂ ਲੋਨ ਕਰਾ ਦਾਂਗੇ।
ਲੱਖ ਰੁਪਇਆ ਲਿਆਓ ਜੇ ਤੁਹਾਡੀ ਪ੍ਰੋਫਾਈਲ ਵਧੀਆ, ਬਾਕੀ ਲੋਨ ਹੋ ਜਾਊਗਾ। ਤੇ ਗੱਡੀ ਲੈਣ ਆਉਣਾ ਵੀਰੇ ਤੁਸੀਂ Ganpati car zone ferozepur ਸ਼ਹਿਰ। ਸਕਰੀਨ ਤੇ ਚੱਲਦੇ ਨੰਬਰਾਂ ਤੇ ਕਾਲ ਕਰਕੇ ਸਾਈ ਪਾ ਕੇ ਵੀ ਗੱਡੀ ਬੁੱਕ ਕਰ ਸਕਦੇ ਹੋ। ਜੇ ਕੋਈ ਜ਼ੀਰੋ ਡਿਟੇਲ ਲੈਣੀ ਕਿਸੇ ਕਾਰ ਦੀ, ਉਹ ਵੀ ਲੈ ਸਕਦੇ ਹੋ। ਬਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।